ਉਲਟਾ ਬਦਨਾਮ ਕਰਦੇ ਆ ਆਪਣੇ ਆਮ ਆਦਮੀ ਪਾਰਟੀ ਨੂੰ।
ਨਹੀਂ, ਇੱਥੇ ਕੀ ਮਸਲਾ ਹੋਇਆ?
ਇੱਥੇ ਮਸਲਾ ਨੋਨੀ ਆਪਦੀਆਂ ਚਹੇਤਿਆਂ ਦੀਆਂ ਫਾਈਲਾਂ ਲੈ ਕੇ ਦੂਜਿਆਂ ਨੂੰ ਬਦਨਾਮ ਕਰਦੇ ਆ। ਤੁਹਾਡੇ ਸਾਹਮਣੇ ਆ ਕੇ ਬੱਬੂ ਹੋਰੀ, ਉਹਨਾਂ ਨੂੰ ਪੁੱਛੋ ਵੀ ਤੁਹਾਡੀਆਂ ਬਬਲ ਚੇਅਰਮੈਨ ਦੀਆਂ ਫਾਈਲਾਂ ਕਿੱਥੇ ਆ। ਉਹ ਬਾਹਰ ਖੜਾ ਨਾ ਸਾਡੇ ਨਾਲ ਦਾ, ਉਹਨਾਂ ਨੂੰ ਸਵਾਲ ਕਰਕੇ ਪੁੱਛੋ ਵੀ ਉਹਨਾਂ ਦੀਆਂ ਫਾਈਲਾਂ ਕਿੱਥੇ ਆ।
ਹੁਣ ਇੱਥੇ ਤੁਹਾਡੇ ਵੱਲੋਂ ਕੀ ਕੀਤਾ ਜਾਣਾ?
ਤੇ ਸਾਡੇ ਵੱਲੋਂ ਅੰਦਰ ਜਿਹੜੇ ਵੜੇ ਆ ਅਕਾਲੀ ਦਲ ਦੇ ਆ, ਤੁਹਾਨੂੰ ਵਿਖਾਉਣੇ ਆ ਨੋਨੀ ਮਾਨ ਹੋਰੀ ਸਾਰੇ ਆ ਬੈਕ ਸਾਈਡ ਦੇ ਅੰਦਰ
ਕਿਹੜੇ ਬਾਈ, ਇਹ ਕਿਹੜੇ ਮਕਸਦ ਨੂੰ ਲੈ ਕੇ ਵੜੇ ਨੇ?
ਇਹ ਫਾਈਲਾਂ ਭਰਨ ਗਏ ਨੇ ਆਪਦੀਆਂ। ਉਧਰੋਂ ਵੱਡਾ ਗੇਟ ਬੰਦ।
ਸਪੈਸ਼ਲ
ਸਪੈਸ਼ਲ ਫਾਈਲਾਂ ਲੈ ਲੈ ਕੇ ਗਏ ਨੇ।
ਬੰਦ ਕਰ ਛੱਡਿਆ। ਤੇ ਪੁਲਿਸ ਪ੍ਰਸ਼ਾਸਨ ਵੀ ਅੰਦਰ ਹੈ।
ਪੁਲਿਸ ਪ੍ਰਸ਼ਾਸਨ ਦਾ ਖੜਾ ਤੁਹਾਡੇ ਕੋਲੇ, ਸਵਾਲ ਕਰੋ ਉਹਨਾਂ ਨੂੰ, ਪੁੱਛੋ।
ਉਹ ਅੰਦਰ ਆਵੇ, ਹੁਣੇ ਗਏ ਵਾਪਸ।
ਪੁੱਛੋ ਸਾਰੇ ਨੋਨੀ ਬਾਬੂ ਹੋਰੀ ਅੰਦਰ।
ਵਿਧਾਇਕ ਗੋਲਡੀ ਕੰਬੋਜ ਵੀ।
ਇਹ ਸ਼ਰਾਰਤ ਕਰੀ ਜਾਂਦੇ ਅੰਦਰ।
ਬਿਲਕੁਲ ਤੁਹਾਨੂੰ ਲਾਈਵ
ਲਾਈਵ ਤਸਵੀਰਾਂ ਦਿਖਾ ਰਹੇ ਆ, ਹਲਕਾ ਵਿਧਾਇਕ ਜਿਹੜੇ ਪਹੁੰਚ ਚੁੱਕੇ ਨੇ ਤਾਂ ਅੰਦਰ ਹਲਕਾ ਵਿਧਾਇਕ ਦੀ ਜਿਹੜੀ
ਓਏ ਹੌਲੀ ਹੌਲੀ, ਆਰਾਮ ਨਾਲ ਯਾਰ, ਆਰਾਮ ਨਾਲ, ਆਰਾਮ ਨਾਲ ਯਾਰ।
ਉਦੋਂ ਕਿਹੜੀ ਰੋਕਿਆ ਸਰ? ਅਸੀਂ ਚਾਹੁੰਦੇ ਹਾਂ ਵੀ ਪੀਸਫੁਲੀ ਕੰਮ ਹੋਵੇ, ਪਰ ਤੁਸੀਂ ਜਿਹੜਾ ਕੰਮ
ਲਾ ਲਾ ਪਾਵਾਂਗੇ।
ਤੁਸੀਂ ਇੱਕ ਮਿੰਟ, ਹੈਲੋ, ਕਿਸੇ ਨੇ
ਇੱਕ ਮਿੰਟ ਚੁੱਪ। ਕਿਸੇ ਨੇ ਬੋਲਣਾ ਨਹੀਂ। ਹੈਲੋ, ਕਿਸੇ ਨੇ ਨਹੀਂ ਬੋਲਣਾ, ਚੁੱਪ ਕਰ ਜਾਓ।
ਤੁਸੀਂ ਸਾਨੂੰ ਬਦਨਾਮ
ਇੱਕ ਮਿੰਟ, ਇੱਕ ਮਿੰਟ।
ਬਿਲਕੁਲ, ਐਮਐਲਏ ਸਾਹਿਬ ਵੀ ਪਹੁੰਚ ਚੁੱਕੇ। ਐਮਐਲਏ ਸਾਹਿਬ ਜਿਹੜਾ ਨੋਨੀ ਮਾਨ ਜੀ ਅੰਦਰ ਪਹੁੰਚੇ ਹੋਏ ਨੇ, ਕੀ ਕਹਿਣਾ ਤੁਹਾਡਾ?
ਕੁਛ ਨਹੀਂ ਹੈ, ਗੱਲ ਹੈ ਸਾਈਡ ਹੈ, ਇਹ ਕਾਲਜ ਦਾ ਗੇਟ ਹੈ।
ਹਾਂਜੀ।
ਠੀਕ ਹੈ ਜੀ। ਜਸਟ ਅਕਾਲੀ ਦਲ ਦੇ ਜਿਹੜੇ ਬਦਮਾਸ਼ ਕੱਲ ਗੱਲਾਂ ਕਰਦੇ ਸੀ, ਹੁਣ ਵਿੱਚੋਂ ਕਾਲਜ ਦੇ 2 ਨੰਬਰ ਦੇ ਵਿੱਚੋਂ ਲੰਘ ਕੇ ਜਿਹੜੇ ਲੋਕ ਵਿਚਾਰੇ ਸਵੇਰੇ 7 ਵਜੇ ਦੇ ਲਾਈਨਾਂ 'ਚ ਖੜੇ ਹੈ। ਸੋ I want we peacefully ਕੰਮ ਚੱਲੇ, ਆਵਦੇ ਕਾਗਜ਼ ਪਰ ਸਾਨੂੰ ਕੋਈ ਇਤਰਾਜ਼ ਨਹੀਂ।
ਨਹੀਂ, ਇੱਧਰ ਦੀ ਪਰਮਿਸ਼ਨ ਹੈ ਵੀ ਇੱਧਰ ਦੀ ਕਾਗਜ਼?
ਪਰਮਿਸ਼ਨ ਨਹੀਂ ਕਿਸੇ ਕੋਲ।
ਪੁਲਿਸ ਵਾਲਿਆਂ ਨੇ ਕਿਉਂ ਲੰਘਾਇਆ ਗਿਆ?
ਕੋਈ ਗੱਲ ਨਹੀਂ, ਬਿਲਕੁਲ ਉਹਨਾਂ ਨੂੰ ਵੀ ਪੁੱਛਦੇ ਆ ਜਿਨ੍ਹਾਂ ਨੇ ਬੁਲਾਇਆ।
ਕੋਈ ਚੱਕਰ ਨਹੀਂ।
ਸਾਡੀ ਜਾਓ ਬੇਟਾ, ਜਾਓ, ਜਾਓ ਬੱਚੇ, ਜਾਓ।
ਬਾਕੀ ਕੁੜੀਆਂ ਵੀ ਆਪਣੀਆਂ ਭੇਜੋ ਸਾਰੀ।
ਜਿੰਨੀਆਂ ਲੜਕੀਆਂ ਹੈਗੀਆਂ, ਆ ਜਾਓ।
ਬੱਚੇ ਆ ਜਾਓ ਸਾਰੇ, ਚੱਲੋ ਬਾਹਰ।
ਬੱਚੇ ਹੈਗੇ, ਆ ਜਾਓ ਤੁਸੀਂ ਬਾਹਰ।
ਦਿੱਤਾ ਗਿਆ।
ਬਿਲਕੁਲ 100%।
ਪਰ ਹੁਣ ਇੱਥੇ ਅਕਾਲੀ ਦਲ ਦੇ
ਜਿਹਨੇ ਕਰਤੂਤ ਕੀਤੀ, 100% ਉਹਦੇ ਤੇ ਕਾਰਵਾਈ ਹੋਊ। ਇਹ ਕੋਈ ਬਰਦਾਸ਼ਤ ਨਹੀਂ ਕਰਨਾ।
ਜੀ।
ਹਰ ਬੰਦੇ ਵਿਚਾਰੇ ਸਵੇਰ ਦੇ ਪਸੀਨਾ ਕਢਾ ਕੇ ਉਧਰ ਖੜੇ ਆ ਜਿੱਧਰ ਤਰ੍ਹਾਂ।
ਜੀ।
ਯਾਰ, ਸਾਡੀ ਬੇਟੀਆਂ ਦਾ ਕਾਲਜ ਹੈ, ਇਹ ਕੀ ਧੱਕਾ ਕੁਛ ਕਮਾਲ ਹੋਈ ਹੈ।
ਪਿੱਛੇ ਹੋ ਜਾਓ, ਬੱਚਿਆਂ ਨੂੰ ਲੰਘ ਲੈਣ
ਤੁਹਾਡੇ ਮੁਲਾਜ਼ਮ ਝੂਠ ਬੋਲੀ ਜਾਂਦੇ ਆ, ਮੈਂ ਵੀ ਉੱਥੇ ਹੀ ਖੜਾ, ਹੁਣ ਕਿੱਥੋਂ ਨਿਕਲ ਪਏ ਦੱਸੋ ਜੀ। ਹੁਣ ਭੇਜੋ ਨਾ ਭੇਜੋ, ਕੋਈ ਗੱਲ ਨਹੀਂ, ਅਸੀਂ ਆਪੇ ਚਲਾ ਲਾਂਗੇ ਇਲੈਕਸ਼ਨ ਆਪਦਾ। ਅਸੀਂ ਚਾਹੁੰਦੇ ਹਾਂ ਪੀਸਫੁਲੀ ਕੰਮ ਹੋਵੇ, ਪਰ ਆਹ ਕਮਾਲ ਹੋ ਗਈ ਬਾਈ ਯਾਰ। ਬੇਟੀਆਂ ਦਾ ਕਾਲਜ ਹੈ, ਮੇਰੀ ਗੱਲ ਸੁਣੋ ਐਸਪੀ ਸਾਹਿਬ, ਬੇਟੀਆਂ ਦਾ ਕਾਲਜ ਹੈ, ਉਹਦੇ ਵਿੱਚ ਧੱਕੇ ਨਾਲ ਅੰਦਰ ਵੜੇ ਫਿਰਦੇ ਆ, ਕਮਾਲ ਹੈ। ਨੋਨੀ ਤੇ ਬੌਬੀ ਹੋਣੀ।
ਤੁਹਾਡੇ ਐਸੇ ਹੀ ਗੇਟ ਤੇ ਪਤਾ ਨਹੀਂ ਕੀ ਕਰਦੇ ਆ, ਪ੍ਰੋਫੈਸਰ ਨੂੰ ਰੋਕ ਲੈਂਦੇ ਆ, ਇਹਨਾਂ ਨੇ ਤੁਹਾਡੇ ਰੁਕੇ ਜਾਂਦੇ ਤੁਹਾਡੇ।
ਸ਼ੇਰ ਸਿੰਘ ਪਾਇਆ ਵੀ ਇੱਥੋਂ ਲੰਘਿਆ।
ਇੱਥੇ ਆ ਕਿਸੇ ਕਮਰੇ 'ਚ ਹੋਣਗੇ, ਅੰਦਰ ਹੀ ਰੱਖੇ ਇਹਨਾਂ ਨੇ। ਇੱਧਰ ਪਿੱਛੇ ਨਿਗਾਹ ਰੱਖੋ, ਪਿੱਛੇ ਉਧਰ ਹੀ ਨਿਕਲਿਆ। ਉੱਥੇ ਬੜਾ ਪਿੱਛੇ ਖੜਿਆ ਜਾਂ ਕੱਢਾ ਜੇ ਮੈਂ ਕਰਦਾ ਤਾਂ ਪਤਾ ਲੱਗੂ।
ਦੇਖੋ, ਗੱਲ ਸਿਰਫ ਇੰਨੀ ਹੈ ਵੀ ਹਰ ਬੰਦੇ ਦਾ ਹੱਕ ਹੈ ਨੋਮੀਨੇਸ਼ਨ ਦਾ, ਪਰ ਜੇ ਤੁਸੀਂ ਸੋਚੋ ਵੀ ਲਾਈਨ 'ਚ ਨਹੀਂ ਲੱਗਣਾ, ਵੇਖੋ ਉਹ ਵੀ ਸਾਰੇ ਲਾਈਨ 'ਚ ਖੜੇ ਆ। ਹਰ ਪਾਰਟੀ ਦੇ ਬੰਦੇ ਲਾਈਨ 'ਚ ਖੜੇ ਆ, ਇੱਕ ਮਿੰਟ ਜੀ, ਕਿਸੇ ਪਾਰਟੀ ਦਾ ਕੋਈ ਤਲਕ ਵਾਸਤਾ ਨਹੀਂ ਇਹਦੇ। ਪਰ ਗੱਲ ਹੈ ਅਸੀਂ ਚਾਹੁੰਦੇ ਹਾਂ ਪੀਸਫੁਲ ਇਲੈਕਸ਼ਨ ਹੋਵੇ, ਹੋਊਗਾ ਵੀ ਨਾਲੇ 100%, ਪਰ ਜਿਹੜੀਆਂ ਇਹ ਬਦਮਾਸ਼ੀਆਂ ਕਰਦੇ ਉਹ ਨਹੀਂ ਚੱਲਣੀਆਂ ਵੀ ਧੱਕੇ ਨਾਲ ਅਸੀਂ ਵੜ ਕੇ ਲਾਈਨ 'ਚ ਲੱਗਣਾ ਤਾਂ ਲਾਈਨ 'ਚ ਪਊ।
ਤੁਹਾਡੇ ਆਉਣ ਤੋਂ ਪਹਿਲਾਂ ਬੋਬੀ ਮਾਨ ਕੁਝ ਸਮਾਂ ਪਹਿਲਾਂ ਅੰਦਰ ਸੀਗੇ, ਤਾਂ ਹੁਣ ਕਿੱਧਰ ਗਏ ਨੇ? ਕੋਈ ਲੱਗਿਆ ਪਤਾ?
ਕੋਈ ਗੱਲ ਨਹੀਂ, ਵੇਖੋ ਫਿਰ ਲੁਕਦੇ ਕੋ ਫਿਰਦੇ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਕੋਈ ਇਲੈਕਸ਼ਨ ਗੜਬੜ ਨਾ ਹੋਵੇ, 100% ਇਲੈਕਸ਼ਨ ਕਰਾਵਾਂਗੇ। ਸਾਡਾ ਤਾਂ ਇੱਕੋ ਹੀ ਟੀਚਾ ਹੈ, ਪੰਚਾਇਤਾਂ ਬਹੁਤ ਜ਼ਰੂਰੀ ਹੈ। ਇਹਨਾਂ ਨੇ ਸਾਰੀ ਜ਼ਿੰਦਗੀ ਕਬਜ਼ੇ ਕਰਕੇ ਪੰਚਾਇਤਾਂ ਚਲਾਈਆਂ, ਹੁਣ ਉਹ ਕਬਜ਼ੇ ਕਰਕੇ ਨਹੀਂ ਚੱਲੀਆਂ, ਪਿੰਡਾਂ 'ਚ ਚੱਲਣਗੀਆਂ, ਪਿੰਡਾਂ ਦੇ ਲੋਕ ਵੋਟ ਪਾ ਕੇ ਪੰਚਾਇਤਾਂ ਬਣਾਉਣਗੇ।
ਹਾਂ ਹਾਂ
ਛੱਡ ਛੱਡ ਛੱਡ।
ਠੀਕ ਹੈ, ਇੱਕ ਮਿੰਟ ਖੜ ਜਾਓ। ਨਹੀਂ ਨਹੀਂ, ਅੱਗੇ ਪਾਵਾਂਗੇ। ਉਹ ਕੁਛ ਨਹੀਂ ਹੁੰਦਾ ਬਾਈ ਯਾਰ, ਐ ਨੀ। ਤੁਹਾਡੀ ਤੁਸੀਂ ਸ਼ਰਾਬ ਤਾਂ ਹੁਣ ਵੇਖਣ ਦਿਓ। ਓਏ ਆਓ ਯਾਰ, ਅੱਗੇ ਵੇਖ ਲਓ। ਅਗਲਾ ਨਿਗਾਹ ਤੇ ਜਿਹੜਾ ਉੱਤੋਂ ਜਾ ਉਹਦਾ ਨੋਨੀ ਦੀ ਕਾਰ ਆਓ।
ਕਿਹੜੀ ਆ ਬਾਈ? ਲਾਈਵ ਤਸਵੀਰਾਂ ਦਿਖਾ ਰਹੇ ਆ, ਐਮਐਲਏ ਸਾਹਿਬ ਵੀ ਇੱਥੇ ਪਹੁੰਚੇ ਹੋਏ
ਤਾਂ ਬਿਲਕੁਲ ਜਿਹੜਾ
ਇੱਥੇ ਰੋਕੋ ਇਹਨੂੰ, ਰੋਕੋ, ਉਧਰਲੇ ਪਾਸੇ ਖੜੇ ਆ।
ਨੇ।
ਲੰਮੇ ਪੈ ਆ ਗੱਡੀ ਉਹਦੇ ਆ ਖੜੇ ਯਾਰ।
ਹਾਂ ਨੋਨੀ ਨੋਨੀ ਮਾਨ ਦੀ ਜਿਹੜੀ ਗੱਡੀ ਦੱਸੀ ਜਾ ਰਹੀ ਹੈ।
ਰਾਤ ਜਿੰਨਾ ਚਿਰ ਵਾਪਸ ਨਹੀਂ ਕਰਦੇ ਜਿਹੜੀਆਂ ਅੰਦਰ ਫਾਈਲਾਂ
ਤਾਂ ਬਿਲਕੁਲ ਤਸਵੀਰਾਂ ਸਾਂਝੀਆਂ ਕਰ ਰਹੇ ਆ ਤੁਹਾਡੇ ਨਾਲ ਐਚ ਨਿਊਜ਼ 24 ਤੇ।
ਜਿਹੜੀ ਅੰਦਰ ਫਾਈਲਾਂ ਵਾਪਸ
ਉਹ ਮਗਰ ਮਗਰ ਬੈਗ ਨਾ ਕਰੇ, ਬੈਗ ਨਾ ਕਰੇ, ਬੈਗ ਬੈਗ
ਆਉਣ ਲੱਗਣਗੇ ਲਾਈਨ।
ਉਹਨਾਂ ਨੂੰ ਕਿਹਾ ਬਾਹਰ ਚ ਲੈਣ ਤੇ ਲਾ ਕੇ ਫਾਈਲਾਂ ਦੇ ਦਿਓ, ਆ ਲਾਈਨ ਤੇ ਲੱਗਣਾ
ਉਹ ਮਗਰ ਵੀ ਗੱਡੀ ਉਹ ਮਗਰ ਵੀ ਗੱਡੀ ਇੱਕ
ਉਹਨਾਂ ਨੂੰ ਕਹੋ ਜੀ ਆਪ ਫਾਈਲਾਂ ਦੇ ਕੈਂਡੀਡੇਟ ਜਿਹੜਾ ਕੈਂਡੀਡੇਟ ਫਾਈਲਾਂ ਵਾਪਸ ਲਵੇ।
ਸਾਰੀਆਂ ਘੇਰੋ ਯਾਰ।
ਹਾਂ, ਉਹਨਾਂ ਨੂੰ ਸੱਦੋ ਤੇ ਆਪਦੀਆਂ ਨੋਨੀ ਵਾਰੀ ਕਿਵੇਂ ਫਾਈਲਾਂ ਅੰਦਰ ਜਮ੍ਹਾਂ ਕਰਾ ਕੇ ਲਾਈਨ ਚ ਲਾ ਕੇ ਕਰਾਉਣ ਇੱਥੇ ਖੜ ਕੇ, ਜਿਵੇਂ ਅਸੀਂ ਖੜੇ ਹਾਂ ਲਾਈਨਾਂ 'ਚ। ਬਾਹਰ ਨਿਕਲ, ਬਾਹਰ ਨਿਕਲ।
ਮੈਂ ਤੁਹਾਨੂੰ ਕਹਿ
ਉਹਨਾਂ ਦੀਆਂ ਫਾਈਲਾਂ ਬਾਈ ਵਾਪਸ ਆਉਣ, ਉਹਦੀਆਂ ਫਾਈਲਾਂ ਜਿੰਨਾ ਚਿਰ ਵਾਪਸ ਨਹੀਂ ਆਉਂਦੀਆਂ ਮੈਂ ਨਹੀਂ ਨਿਕਲਣਾ।
ਕਰਾ ਦੇ।
ਇੱਥੇ ਬਹਿ ਜਾ, ਜਿੰਨਾ ਚਿਰ ਉਹਨਾਂ ਦੀਆਂ ਫਾਈਲਾਂ ਵਾਪਸ ਲੈਣ ਚ ਨਹੀਂ ਲਾ ਕੇ ਆਉਂਦੇ, ਕੱਢਣ ਨਹੀਂ ਦੇਣਾ।
ਪਲੀਜ਼
ਉਹਨਾਂ ਦੀਆਂ ਜਿਹੜੀਆਂ ਫਾਈਲਾਂ ਅੰਦਰ ਹੁਣ ਜਮ੍ਹਾਂ ਹੋਈਆਂ, ਬਾਹਰ ਆ ਜਾ। ਬਾਹਰ
ਥੋੜਾ ਯਾਰ ਤੂੰ ਬੈਠ ਦੀ ਹੁੰਦੀ
ਆਰਓ ਸਾਹਿਬ ਨੂੰ ਕਹੋ ਜੀ ਵਾਪਸ
ਓਏ ਯਾਰ, ਇੱਕ ਮਿੰਟ ਯਾਰ।
ਬਾਈ ਬਾਈ
ਉਹ ਤਿੰਨ ਫਾਈਲਾਂ ਜਮ੍ਹਾਂ ਕਰਵਾਈਆਂ, ਵਾਪਸ ਆਉਣ ਜੀ।
ਸ਼ਰਮਾ ਪੜੀ ਕੀ ਤੋਰ ਮੈਂ ਬਾਹਰ ਕਰਨ ਕੀ ਗਏ ਦੱਸੋ ਵੀ।
ਬਾਈ ਜੀ।
ਅਸੀਂ ਨਹੀਂ
ਪਹਿਲਾਂ ਮੈਂ ਦੱਸ ਕਰਨ ਕੀ ਗਏ ਮਾਨ।
ਸਾਰੇ ਤਿੰਨੇ ਫਾਈਲਾਂ ਜਮ੍ਹਾਂ ਕਰਾ ਕੇ ਗਏ ਆ।
ਬਾਈ ਜੀ।
ਅਸੀਂ ਅੰਦਰ ਨਹੀਂ ਵੜਨ ਦਿੱਤਾ। ਨਹੀਂ, ਸਾਰੇ ਤਿੰਨ ਫਾਈਲਾਂ ਜਮ੍ਹਾਂ ਕਰਾ ਸਰ, ਤਿੰਨੇ ਫਾਈਲਾਂ ਨੂੰ ਲਾਈਨ ਚ ਆ ਜਾਓ, ਅਸੀਂ ਪੀਸਫੁਲ। ਉਹਦੀਆਂ ਤਿੰਨ ਫਾਈਲਾਂ ਹੁਣੇ।
ਗੱਡੀ ਕਰੋ ਜੀ, ਗੱਡੀ ਪਾ ਕੇ ਕਰੋ ਜਾਓ, ਗੱਡੀ ਪਾ।
ਉਹਨਾਂ ਚਿਰ ਗੱਡੀ ਨਹੀਂ ਲਾਈਨ ਤੇ ਲਾ ਦਿਓ।
ਫਾਈਲਾਂ ਬਾਹਰ ਕਢਾ ਦਿੰਦੇ।
ਉਹ ਗੱਡੀ ਦੇ ਮਗਰ ਨਹੀਂ ਕਰੀ ਬਈ, ਮਗਰਲੀ ਗੱਡੀ ਨਾਲ ਫਾਈਲਾਂ ਭਰ। ਕੋਈ ਨਹੀਂ, ਬਸ ਕੋਈ ਨਹੀਂ ਕਹਿਣਾ।
ਚਲੋ ਯਾਰ।
ਕੌਣ ਹੈ? ਧੱਕਾ ਕਰੀ ਜਾਂਦਾ ਅੰਦਰ।
ਓਏ ਓਏ ਓਏ।
ਇਹ ਕੰਮ ਨਾ ਕਰੋ।
ਅਸੀਂ ਯਾਰ ਹਾਈਵੇ ਤੇ ਖੜੇ ਇੱਥੇ ਸਾਰਾ ਫੇਰ ਸਾਡੀ ਵਾਰੀ।
ਅੰਗਰੇਜ਼, ਉਹ ਅੰਗਰੇਜ਼, ਅੰਗਰੇਜ਼, ਇਹਦੀ ਗੱਡੀ ਚਾਬੀ ਲੈ। ਇਹ ਬਦਮਾਸ਼ੀ ਨਹੀਂ ਚੱਲੀ ਹੈ ਜੋ ਟਾਈ ਫਿਰਦਾ ਪਿਛਲੇ ਪਾਸੇ। ਇਹਨੂੰ ਬਾਹਰ ਲਾ ਦੇ, ਇਹਦੀ ਗੱਡੀ ਚਾਬੀ ਲੈ।
ਜਾ ਰਹੀ ਹੈ ਗੱਡੀ ਦੀ ਹੈ। ਗੱਡੀ ਥਾਣੇ ਲਾਓ ਪਹਿਲੀ ਗੱਲ। ਇਹਨੂੰ ਰੋਕ ਲੈ ਯਾਰ।
ਉਹ ਇੱਕ ਮਿੰਟ ਯਾਰ, ਇਹਨੂੰ
ਯਾਰ
ਬਾਈ ਅੱਗੇ ਲੰਗੀ।
11 ਵਜੇ ਦਾ ਗੇਟ ਅੜਾ ਛੱਡਿਆ। ਉਧਰ ਕੋਈ ਬੰਦਾ ਡਿੱਗ ਪੈਂਦਾ ਤੇ ਸਰਕਾਰ ਬਦਨਾਮ ਹੋ ਜਾਣੀ ਸੀ।
ਕੋਈ ਨਹੀਂ ਯਾਰ, ਬਸ ਛੱਡ ਦਿਓ ਬਸ, ਆਦੇ ਲਾਈਨ ਤੇ ਲੱਗੋ।
ਚਲ ਆ ਜਾਓ ਬਾਈ, ਬਾਈ ਆਜੋ, ਡਰਾਈਵਰ ਬੰਦਾ ਹੋ, ਆਜੋ।
ਛੱਡੋ, ਆਪਾਂ ਕਿਸੇ ਨੂੰ ਕੋਈ ਨਹੀਂ ਕਹਿਣਾ। ਕੋਈ ਕਾਨੂੰਨ ਹੱਥ ਨਹੀਂ ਲੈਣਾ ਯਾਰ, ਨਾ ਆਪਾਂ ਕਿਸੇ ਨੂੰ ਵੱਧ ਘੱਟ ਬੋਲੇ।
ਆਇਆ ਡਰਾਈਵਰ ਬੰਦਾ।
ਆਦੇ ਲਾਈਨ ਤੇ ਲੱਗ ਕੇ ਜਿਹਨੇ ਫਾਰਮ ਭਰਨਾ ਭਰ ਲਓ, ਕੋਈ ਗੱਲ
ਗੋਡੀ ਜੀ, ਜਿਸ ਤਰੀਕੇ ਨਾਲ ਇਹ ਇਸ ਤਰ੍ਹਾਂ ਇੱਥੇ ਹੋ ਰਿਹਾ ਹੈ, ਇਹਨੂੰ ਕਿਸ ਤਰੀਕੇ ਦੇ ਦੇ ਜਿਵੇਂ ਬਦਮਾਸ਼ੀ ਕੀਤੀ ਜਾ ਰਹੀ ਹੈ?
ਪਹਿਲੀ ਵਾਰ ਇਹ ਜਲਾਲਾਬਾਦ 'ਚ ਹੋਇਆ ਹੈ ਵੀ ਇਲੈਕਸ਼ਨ ਅਸੀਂ ਚਾਹੁੰਦੇ ਸੀ। ਹਰ ਬੰਦੇ ਨੂੰ ਐਨਓਸੀ ਮਿਲੀ, ਹਰ ਬੰਦੇ ਨੂੰ ਚੁੱਲ੍ਹਾ ਟੈਕਸ ਮਿਲਿਆ, ਜਿਹੜਾ ਅੱਜ ਤੱਕ ਇਹਨਾਂ ਨੇ 25 ਸਾਲਾਂ ਦਾ ਰਵਾਇਤ ਸੀ ਵੀ ਕਿਸੇ ਨੂੰ ਦਿੱਤਾ ਨਹੀਂ। ਸਭ ਤੋਂ ਵੱਡੀ ਗੱਲ ਹੈ ਜਿਹੜੀ ਇਹਨਾਂ ਨੇ ਕਰਤੂਤ ਕੀਤੀ, ਰੋਜ਼ ਧਰਨੇ ਲਾਉਂਦੇ 5 ਵਜੇ ਜਾ ਕੇ ਬੀੜੀ ਦੇ ਜੇ ਦਫ਼ਤਰ ਬੰਦ ਹੋ। ਚਲੋ ਸਾਰਿਆਂ ਦੀ ਐਨਓਸੀ ਮਿਲ ਗਿਆ, ਸਾਰੇ ਬੰਦੇ ਸਵੇਰ ਦੇ 7 ਵਜੇ ਲਾਈਨਾਂ 'ਚ ਲੱਗੇ।
ਰਾਤ ਦੇ ਲੱਗੇ।
ਇੱਧਰ ਦੀ ਰਾਤ ਦੇ ਲੱਗੇ, ਇੱਧਰ ਕੋਈ ਐਂਟਰੀ ਨਹੀਂ। ਗਰਲਸ ਕਾਲਜ ਸਾਡੀ ਬੇਟੀਆਂ ਦਾ ਪਿੱਛੋਂ ਦੀ ਇੱਕ ਗੇਟ ਜਾਂਦਾ ਹੈ। ਸਾਰੇ ਜਿਹੜੇ ਪੁਰਾਣੇ ਲੀਡਰ ਜਿਹਨਾਂ ਨੂੰ ਆਦਤਾਂ ਪਈਆਂ ਪੁਰਾਣੀਆਂ, ਐ ਕੰਮ ਨਹੀਂ ਚੱਲਣਾ। ਆਦੇ ਲਾਈਨ 'ਚ ਲੱਗ ਜਾਓ, ਭਾਵੇਂ 200 ਫਾਈਲਾਂ ਦੀ ਭਰਾ ਲਓ, ਸਾਨੂੰ ਕੋਈ ਤਰ੍ਹਾਂ ਨਹੀਂ, ਸ਼ਰੇਆਮ ਇਲੈਕਸ਼ਨ ਕਰਾਵਾਂਗੇ।
ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ?
ਬਿਲਕੁਲ, ਜਿਹਨੇ ਕਰਤੂਤ ਮਾੜੀ ਕੀਤੀ ਹੈ ਉਹ 100% ਭੁਗਤੂਗਾ, ਇਹਦੇ 'ਚ ਕੋਈ ਹੋਣਾ
ਨਹੀਂ, ਪੁਲਿਸ ਦੀ ਜਿਹੜੀ ਕਾਰਜਵਾਰੀ ਕਿਸ ਤਰੀਕੇ ਦੇ
ਬਿਲਕੁਲ 100% ਜਿਹੜਾ ਬੰਦਾ ਜਿਹਨੇ ਕਰਤੂਤ ਕੀਤੀ ਹੈ, ਜਿਹਨੇ ਅੰਦਰ ਜਾਣ ਦਿੱਤੇ।
ਐਮਐਲਏ ਸਾਹਿਬ ਜਿਹੜੇ ਇਸ ਗੇਟ ਤੇ ਨੇ, ਇਹਨਾਂ ਨੇ ਅੱਗੇ ਪ੍ਰੈਸ ਵਾਲਿਆਂ ਨੂੰ ਵੀ ਨਹੀਂ ਅੰਦਰ ਜਾਣ ਦਿੱਤਾ।
ਬਿਲਕੁਲ, ਜਿਹਨੇ ਉਹਨੇ ਕਰਤੂਤ ਕੀਤੀ ਹੈ, ਜਿਹੜੇ ਦੋ ਮੁਲਾਜ਼ਮ ਹੈ ਦੋਵੇਂ ਸਸਪੈਂਡ ਹੋਣਗੇ।
ਕਿਹੜੇ ਕਿਹੜੇ ਬੰਦੇ ਅੰਦਰ ਵੜੇ ਆ ਜੀ ਇਧਰੋਂ?
ਇਧਰੋਂ ਨੋਨੀ ਮਾਨ ਤੇ ਬੌਬੀ ਮਾਨ ਔਰ ਨਾਲ ਉਹਨਾਂ ਦੇ ਜਿਹੜੇ 10 12 ਬੰਦੇ। ਚਲੋ ਮਾੜੀ ਗੱਲ ਹੈ, ਜਦੋਂ ਅਸੀਂ ਘਰੇ ਬੈਠੇ ਆ, ਤੁਸੀਂ ਉਹਦੇ ਨੋਮੀਨੇਸ਼ਨ
ਸ਼ੇਰ ਸਿੰਘ ਘੁਬਾਇਆ ਦਾ ਵੀ ਦੱਸ ਰਹੇ ਨੇ ਹੰਸਰਾਜ
ਇੱਧਰ ਦੀ ਗਏ।
ਹੁਣ ਅੱਗੇ ਤੁਹਾਡੇ ਵੱਲੋਂ ਕਿਸ ਤਰੀਕੇ ਦਾ ਪ੍ਰਬੰਧ ਕੀਤਾ ਗਿਆ?
ਪੂਰਾ ਉਹਨਾਂ ਨੇ ਬੰਦ ਕਰ ਲਿਆ। ਆਹ ਉਹਦੀ ਗੱਡੀ ਹੈ ਪੌਲੀਮਨ ਦੀ, ਜਿਹੜੀ ਇਹਨੇ ਇੱਥੇ ਫੜੀ ਆ ਬਾਹਰ, ਵੇਖ ਲਓ ਤੁਹਾਡੇ ਸਾਹਮਣੇ। ਪਰ ਇਹ ਸੋਚਣ ਵੀ ਐ ਬਦਮਾਸ਼ੀ ਨਾਲ ਕੰਮ ਚਲਾ ਲੈਣਗੇ। ਇਲੈਕਸ਼ਨ ਲੜੋ ਪਿੰਡਾਂ 'ਚ ਜਾ ਕੇ, ਤੁਹਾਡੇ 'ਚ ਜਾਨ ਹੀ ਆ ਤੇ ਜਿੱਤ ਤੋਂ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਐ ਧੱਕਾ ਅੱਗੇ ਵਾਲਾ ਕੰਮ ਨਹੀਂ ਚੱਲਣਾ ਜਿਹੜਾ ਗੁੰਡਾਗਰਦੀ ਤੁਸੀਂ ਕਰਕੇ ਲੋਕਾਂ ਤੋਂ ਫਾਈਲਾਂ ਖੋਹ ਕੇ ਲੋਕਾਂ ਨੂੰ ਲਾਈਨ 'ਚ ਲੱਗਣ ਦੇ। ਤੇ ਸਾਡੇ ਵਾਲੇ ਲਾਈਨਾਂ 'ਚ ਖੜੇ ਆ, ਤੁਸੀਂ ਵੀ ਲਾਈਨਾਂ 'ਚ ਖੜੋ।
ਬਿਲਕੁਲ।